ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਹੁਸ਼ਿਆਰਪੁਰ ਵਿਖੇ ਪਹੁੰਚੇ ਹਾਂ, ਜਿੱਥੇ ਪਿੰਡ ਮੜ੍ਹਲੀ ਬ੍ਰਾਹਮਣਾ ਤੋਂ ਲੇਡੀਜ਼ ਗੁੰਮ ਹੋਏ ਆ। ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਨ ਆਏ ਆ। ਤੇ ਜਿਹੜੀ ਤੁਹਾਡੀ ਮੰਮੀ ਹੁਣੀ ਲਾਪਤਾ ਹੋਏ ਆ, ਕਿੰਨੀ ਤਰੀਕ ਨੂੰ ਉੱਥੇ ਲਾਪਤਾ ਹੋਏ ਆ?
ਭਾਈ, ਉਹ 4 ਤਰੀਕ ਨੂੰ ਹੋਏ ਆ ਜੀ।
ਤੇ ਕਲਰ ਕਿਹੜੇ ਰੰਗ ਦਾ ਸੂਟ ਪਾਇਆ ਸੀ ਉਹਨਾਂ ਨੇ?
ਉਹਨਾਂ ਨੇ ਫਿਰੋਜ਼ੀ ਰੰਗ ਦਾ ਬੂਟੀਆਂ ਵਾਲਾ ਸੂਟ ਪਾਇਆ ਸੀਗਾ ਜੀ, ਪੈਰਾਂ 'ਚ ਚੱਪਲਾਂ ਪਾਈਆਂ ਸੀ ਪੁਰਾਣੀਆਂ ਜੀ।
ਤੇ ਉਹਨਾਂ ਦੀ ਕਿੰਨੀ ਕੁ ਉਮਰ ਆ ਜੀ?
ਉਹਨਾਂ ਦੀ 42 ਸਾਲ ਉਮਰ ਆ ਜੀ।
ਤੇ ਕੋਈ ਦਿਮਾਗੀ ਤੌਰ ਤੇ ਹੀ ਪਰੇਸ਼ਾਨ ਆ ਜਾਂ ਮੰਨ ਲਓ ਵੈਸੇ ਹੀ ਉਹ ਚਲੇ ਗਏ ਆ ਦਵਾਈ ਲੈਣ ਵਾਸਤੇ?
ਉਹ ਦਵਾਈ ਲੈਣ ਗਏ ਸੀਗੇ ਜੀ, ਯਾਨੀ ਕਿ ਉੱਦਾਂ ਵੀ ਉਹਨਾਂ ਦੇ ਕਈ ਮਨ 'ਚ ਪਰੇਸ਼ਾਨੀਆਂ ਚੱਲਦੀਆਂ ਰਹਿੰਦੀਆਂ ਸੀਗੀਆਂ ਜੀ।
ਤੇ ਕੋਈ ਰਿਸ਼ਤੇਦਾਰਾਂ ਦੇ ਜਾਂ ਕਿਤੇ ਹੋਰ ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ?
ਭਾਈ, ਆਪਾਂ ਸਾਰੇ ਰਿਸ਼ਤੇਦਾਰਾਂ 'ਚ ਦੇਖ ਲਿਆ ਜੀ, ਕਿਤੇ ਨਹੀਂ ਉਹਨਾਂ ਦੀ ਉਹ ਛਾਣਬੀਣ ਹੋਈ। ਆਪਾਂ ਯਾਨੀ ਕਿ ਰਿਪੋਰਟ ਵੀ ਕੀਤੀ ਹੋਈ ਆ ਪੁਲਿਸ ਚੌਂਕੀ, ਪਰ ਉਹਨੇ ਵੀ ਸਾਡੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਭਾਈ, ਅੱਜ 5 ਦਿਨ ਹੋ ਗਏ ਆ।
ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਘਰੋਂ ਲਾਪਤਾ ਹੋਏ ਨੂੰ 5 ਦਿਨ ਹੋ ਗਏ ਆ ਤਕਰੀਬਨ, ਹੁਣ ਕਈ ਗੁਰੂ ਘਰਾਂ ਦੇ ਵਿੱਚ ਵੀ ਚਲੇ ਜਾਂਦੇ ਆ ਕਿ ਲੇਡੀਜ਼ ਕਿ ਚਲੋ ਅਸੀਂ ਗੁਰੂ ਘਰ ਜਾ ਕੇ ਸੇਵਾ ਕਰ ਲੈਣੀ ਆ। ਵੱਖ-ਵੱਖ ਥਾਵਾਂ ਤੇ ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ?
ਹਾਂਜੀ ਭਾਜੀ, ਆਪਾਂ ਸਭ ਜਗ੍ਹਾ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਜੀ।
ਤੇ jan punjabi news ਦੇ ਮਾਧਿਅਮ ਰਾਹੀਂ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਭਾਜੀ ਇਹੀ ਕਹਿਣਾ ਚਾਹੁੰਦਾ ਮੇਰਾ ਵੀ ਜਿਸ ਜਿਸ ਨੂੰ ਵੀ ਦਿਖਦੇ ਪਏ ਆ ਉਹ ਜਾਂ ਕਿਤੇ ਵੀ ਨਜ਼ਰ ਆਉਂਦੇ ਆ, ਉਹ ਦੱਸਣ ਦੀ ਆ ਸਕਰੀਨ ਉੱਤੇ ਨੰਬਰ ਚੱਲਦੇ ਪਏ ਆ, ਉਹ ਦੱਸਣ ਦੀ ਕਿਰਪਾਲਤਾ ਕਰੋ। ਠੀਕ ਆ ਮੇਰਾ ਵੀਰ। ਔਰ ਛੋਟਾ ਮੁੰਡਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਠੀਕ ਆ ਜੀ, ਉਹਦਾ ਕੱਲ੍ਹ ਨੂੰ ਬਰਥਡੇ ਵੀ ਆ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਉਹਨੂੰ ਗੁਪਤ ਇਨਾਮ ਦਿੱਤਾ ਜਾਊਗਾ ਬੰਦੇ ਨੂੰ ਜਿਹੜਾ ਮੇਰਾ ਵੀਰ ਦੱਸੇਗਾ, ਕਿਉਂਕਿ ਹੁਣ ਮੁੰਡਾ ਜ਼ਿਆਦਾ ਡਿਪਰੈਸ਼ਨ 'ਚ ਹੋ ਗਿਆ, ਬਿਮਾਰ ਵੀ ਹੋ ਗਿਆ ਆ। ਠੀਕ ਆ, ਸੋ ਜਲਦੀ ਤੋਂ ਜਲਦੀ ਮੇਰਾ ਵੀਰ ਦੱਸਣ ਦੀ ਕਿਰਪਾਲਤਾ ਕਰੋ। ਠੀਕ ਆ ਜੀ। ਨਾਮ ਉਹਦਾ ਛੋਟੇ ਬ੍ਰਦਰ ਦਾ ਦਿਲਜਾਨ ਕੁਮਾਰ ਹੈ ਜੀ। ਹਾਂਜੀ।
ਤੇ ਜਿਸ ਤਰ੍ਹਾਂ ਹੁਣ ਘਰੋਂ ਚਲੇ ਗਏ ਸੀਗੇ ਤੇ ਕਿਤੇ ਵੀ ਰਿਸ਼ਤੇਦਾਰਾਂ ਨੂੰ ਕਿਤੇ ਵੀ ਮੰਨ ਲਓ ਕੋਈ ਤੁਹਾਨੂੰ ਕੰਟੈਕਟ ਕੋਈ ਮੰਨ ਲਓ ਜਾਂ ਕੋਈ ਫੋਨ ਵਗੈਰਾ ਜਾਂ ਮੰਨ ਲਓ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਲ ਆਈ ਰਿਸ਼ਤੇਦਾਰਾਂ ਦੀ?
ਭਾਜੀ, ਕੋਈ ਤਰ੍ਹਾਂ ਦੀ ਰਿਸ਼ਤੇਦਾਰ ਦੀ ਕੋਲ ਨਹੀਂ ਆਈ ਹਾਲੇ ਤੱਕ, ਕਿਸੇ ਨੇ ਰਿਸ਼ਤੇਦਾਰ ਨੇ ਕੋਲ ਨਹੀਂ ਕੀਤੀ ਜੀ। ਹਾਲੇ ਸਾਰੇ ਉਹਨਾਂ ਨੂੰ ਲੱਭਣ ਦੀ ਛਾਣਬੀਣ 'ਚ ਚੱਲਦੇ ਪਏ ਆ ਜੀ। ਠੀਕ ਹੈ ਜੀ।
ਇਸ ਤਰ੍ਹਾਂ ਤੁਸੀਂ ਦੱਸਿਆ ਬਰਥਡੇ ਆ ਬੱਚੇ ਦਾ, ਤੇ ਉਹਨਾਂ ਦੀ ਕਿੰਨੀ ਕੁ ਉਮਰ ਹੈ ਤਕਰੀਬਨ?
ਬੱਚੇ ਦੀ ਉਮਰ ਹੋ ਗਈ ਹੈ ਜੀ ਸਾਢੇ ਕੁ 17 ਸਾਲ ਹੋ ਗਈ ਹੈ ਜੀ, 18 ਕੁ ਸਾਲ ਹੋ ਜਾਣੀ ਹੈ ਜੀ ਉਮਰ।
ਤੇ ਕਿੰਨੇ ਬੱਚੇ ਆਪਣੇ ਤੁਸੀਂ ਆਪਣੇ?
ਦੋ ਹੀ ਬ੍ਰਦਰ ਆ ਜੀ, ਦੋ ਹੀ ਬ੍ਰਦਰ ਆ ਜੀ। ਹਾਂਜੀ।
ਤੇ ਆਪਣੇ ਮੜ੍ਹਲੀ ਬ੍ਰਾਹਮਣਾ ਤੋਂ ਗਏ ਆ, ਤੇ ਹੋਰ ਕਿਤੇ ਮੰਨ ਲਓ ਕੋਈ ਕੋਸ਼ਿਸ਼ ਕੀਤੀ ਤੁਸੀਂ ਜਾਣ ਦੀ ਕੋਸ਼ਿਸ਼?
ਆਪਾਂ ਸਾਰੇ ਪਾਸੇ ਕੋਸ਼ਿਸ਼ ਕੀਤੀ, ਜਾਣੀ ਕਿ ਘਰੋਂ ਸਿਵਲ ਹਸਪਤਾਲ ਨੂੰ ਦਵਾਈ ਲੈਣ ਗਏ ਆ, ਘਰ ਦੱਸ ਕੇ ਗਏ ਵੀ ਛੋਟੇ ਬੱਚੇ ਦਾ ਖਿਆਲ ਰੱਖਿਓ। ਹਾਂਜੀ।
ਤੇ ਕੋਈ ਪੁਲਿਸ ਕਾਰਵਾਈ ਦੀ ਕੀਤੀ ਗਈ ਆ ਕਿ ਨਹੀਂ ਹਾਲੇ ਤੱਕ?
ਪੁਲਿਸ ਕਾਰਵਾਈ ਸਾਰੇ ਪਾਸੇ ਹੁਣ ਕਰਾ ਦਿੱਤੀ ਹੋਈ ਆ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਹਾਂਜੀ, ਅਤੇ ਉਸ ਤੋਂ ਬਾਅਦ ਯਾਨੀ ਕਿ ਜਿੱਦਾਂ ਹੀ ਘਰੋਂ ਗਏ ਆ, ਘਰਦਿਆਂ ਨੂੰ ਦੱਸ ਗਏ ਵੀ ਛੋਟੇ ਮੁੰਡੇ ਦਾ ਖਿਆਲ ਰੱਖਿਓ ਜੀ। ਮੈਂ ਜੋਬ 'ਤੇ ਗਿਆ ਹੋਇਆ ਸੀਗਾ ਜੀ। ਹਾਂਜੀ, ਮੈਂ ਅਤੇ ਔਰ ਮੇਰਾ ਬਾਪੂ ਜੋਬ 'ਤੇ ਗਏ ਸੀ, ਸਾਨੂੰ ਕੋਈ ਨਹੀਂ ਪਿੱਛੋਂ ਪਤਾ ਲੱਗਾ ਜੀ। ਔਰ ਜਦੋਂ ਆਪਾਂ ਜੋਬ ਤੋਂ ਆਉਣ ਲੱਗੇ ਸੀਗੇ, ਸਾਨੂੰ ਘਰੋਂ ਫੋਨ ਆਇਆ ਵੀ ਆਪਣੀ ਮੰਮੀ ਨੂੰ ਕੋਲ ਕਰੋ ਵੀ ਮਾਮਿਆਂ ਕੇ ਤਾਂ ਨਹੀਂ ਗਏ। ਜਦੋਂ ਉੱਥੇ ਜਾ ਕੇ ਪੁੱਛਿਆ, ਉੱਥੇ ਜਾ ਕੇ ਵੀ ਨਹੀਂ ਮਿਲੇ। ਉਸ ਤੋਂ ਬਾਅਦ ਆਪਾਂ ਪੁਲਿਸ ਇੰਚਾਰਜ ਪੁਰਹੀਰਾ ਆਪਾਂ ਦਿੱਤੀ ਯਾਨੀ ਕਿ ਰਿਪੋਰਟ, ਉੱਥੇ ਵੀ ਨਹੀਂ ਸਾਡੀ ਕੋਈ ਸੁਣਵਾਈ ਹੋਈ ਜੀ।
ਕਿਸੇ ਨੂੰ ਸ਼ੱਕ ਤੌਰ ਤੇ ਕਿਸੇ ਨੂੰ ਤੁਸੀਂ ਕਹਿ ਸਕਦੇ ਕਿ ਨਹੀਂ?
ਸ਼ੱਕ ਤੌਰ 'ਤੇ ਭਾਜੀ ਯਾਨੀ ਕਿ ਕੁਛ ਨਹੀਂ ਕਹਿ ਨਹੀਂ ਸਕਦੇ, ਕਿਸੇ 'ਤੇ ਸਾਨੂੰ ਕੋਈ ਸ਼ੱਕ ਨਹੀਂ ਜੀ ਮੇਰਾ ਭਾਜੀ। ਠੀਕ ਹੈ ਜੀ।
ਜਾਨ।
ਤੇ ਕੱਲ੍ਹ ਨੂੰ ਤੇਰਾ ਹੈਪੀ ਬਰਥਡੇ ਸੀ ਨਾ?
ਹਾਂਜੀ।
ਤੇ ਮੰਮੀ ਹੁਣੀ ਘਰੋਂ ਚਲੇ ਗਏ ਵਾ ਦਵਾਈ ਲੈਣ ਨੂੰ ਤੇ ਮੁੜ ਕੇ ਆਏ ਨਹੀਂ ਹਾਲੇ ਤੱਕ ਨਾ?
ਨਹੀਂ।
ਤੇ ਰੋਟੀ ਖਾਧੀ ਕਿ ਨਹੀਂ?
ਨਹੀਂ।
ਤੇ ਕੱਲ੍ਹ ਨੂੰ ਤੇਰਾ ਬਰਥਡੇ ਦੀ ਆ।
ਹਾਂਜੀ।
ਮੰਮੀ ਨੂੰ ਕੀ ਕਹਿਣਾ ਚਾਹੁੰਦਾ ਆ?
ਆ ਜਾ, ਆ ਜਾ।
ਦਿਲ ਲੱਗਦਾ ਮੰਮੀ ਤੋਂ ਬਿਨਾਂ?
ਨਹੀਂ।
ਕੀ ਹੋਇਆ ਹੁਣ ਤੈਨੂੰ, ਕੀ ਹੋਇਆ?
ਬੁਖਾਰ।
ਬੁਖਾਰ ਚੜਿਆ?
ਹਾਂਜੀ।
ਕਿੰਨੇ ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ?
3 ਦਿਨ।
ਤੇ ਕੱਲ੍ਹ ਨੂੰ ਹੈਪੀ ਬਰਥਡੇ ਆ ਨਾ?
ਹਾਂਜੀ।
ਮੰਮੀ ਦੇ ਬਿਨਾਂ ਹੈਪੀ ਬਰਥਡੇ ਵਧੀਆ ਨੀ ਲੱਗਦਾ?
ਜੀ ਨਹੀਂ।
ਤੇ ਰੋਂਦਾ ਨਹੀਂ ਹੁੰਦਾ ਕਿ ਨਹੀਂ?
ਜੀ ਹਾਂਜੀ।
ਯਾਦ ਆਉਂਦੀ ਆ ਮੰਮੀ ਦੀ?
ਜੀ ਹਾਂਜੀ।
ਕਿੰਨੀ ਯਾਦ ਆਉਂਦੀ ਮੰਮੀ ਦੀ?
ਜੀ ਬਥੇਰੀ ਆਉਂਦੀ ਆ।
ਤੇ ਮੰਮੀ ਨੂੰ ਕੀ ਕਹਿਣਾ ਚਾਹੁੰਦਾ, ਵਾਰ-ਵਾਰ ਇੱਕ ਵਾਰੀ ਕਹਿ ਦੇ।
ਮੰਮੀ ਆ ਜਾ, ਆ ਜਾ, ਆ ਜਾ ਮੰਮੀ ਘਰ।
ਆਂਟੀ, ਕੀ ਨਾਮ ਹੈ ਆਪਣਾ?
ਅਮਰਜੀਤ।
ਤੇ ਤੁਹਾਡੀ ਲੜਕੀ ਗੁੰਮ ਹੋਈ ਹੈ, ਇਹ ਕਿੰਨੀ ਤਰੀਕ ਨੂੰ ਗੁੰਮ ਹੋਈ ਹੈ?
4 ਤਾਰੀਖ।
ਤੇ ਕਦੋਂ ਆਪਣੇ ਘਰੋਂ ਕਿੰਨੇ ਕੁ ਵਜੇ ਇੱਥੋਂ ਚਲੇ ਗਏ ਸੀਗੇ?
4 ਵਜੇ।
ਤੇ ਕੀ ਨਾਮ ਹੈ ਜੀ ਉਹਨਾਂ ਦਾ, ਆਪਣੇ ਲੜਕੀ ਦਾ?
Pushpa Rani. ਆਵਾਜ਼ ਤੇ ਬੈਠੀ, ਬੱਚੇ ਰੋਂਦਾ।
ਤੇ ਹਾਲੇ ਤੱਕ ਦੀ ਆਂਟੀ ਘਰ ਨਹੀਂ ਆਈ?
ਹਜੇ ਤੱਕ ਹਾਂ।
ਹਾਲੇ ਤੱਕ ਦੀ ਘਰ ਨਹੀਂ ਆਈ ਹੈਗੀ?
ਨਹੀਂ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।